ਇੱਕ ਪਾਸੇ ਕਿਸਾਨ ਜਥੇਬੰਦੀਆਂ ਵੱਲੋਂ ਜਿੱਥੇ ਸ਼ੰਭੂ ਬਾਰਡਰ ਤੇ ਬੈਠ ਕੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਉੱਥੇ ਹੀ ਕਿਸਾਨ ਜਥੇਬੰਦੀਆਂ ਵੱਲੋਂ Amritsar ਦੇ ਵਿੱਚ ਵੀ Punjab ਸਰਕਾਰ ਤੋਂ ਕੁਝ ਮੰਗਾਂ ਨੂੰ ਲੈ ਕੇ ਪਿਛਲੇ ਦਿਨੀ Amritsar ਦੇ ਡੀਸੀ ਦਫ਼ਤਰ ਵਿੱਚ ਪ੍ਰਦਰਸ਼ਨ ਕੀਤਾ ਗਿਆ, ਜਿਸ ਤੋਂ ਬਾਅਦ ਅੱਜ ਉਹਨਾਂ ਨੇ ਪ੍ਰਸ਼ਾਸਨ ਨੂੰ ਬਾਰਾਂ ਵਜੇ ਤੱਕ ਦਾ ਸਮਾਂ ਦਿੱਤਾ ਸੀ ਅਤੇ ਕਿਹਾ ਸੀਗਾ ਕਿ ਅਗਰ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਅਸੀਂ ਦੇਵੀਦਾਸਪੁਰੇ ਵਿਖੇ ਰੇਲਾਂ ਰੋਕ ਕੇ ਵੱਡੇ ਪੱਧਰ ਤੇ ਪ੍ਰਦਰਸ਼ਨ ਕਰਾਂਗੇ। ਜਿਸ ਤੋਂ ਬਾਅਦ ਪ੍ਰਸ਼ਾਸਨ ਦੇ ਨਾਲ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਸੂਬਾ ਜਨਰਲ ਸਕੱਤਰ ਸਰਵਣ ਸਿੰਘ ਪੰਧੇਰ ਅਤੇ ਹੋਰ ਆਗੂਆਂ ਦੀ Meeting ਚੱਲੀ ਅਤੇ Meeting ਦੇ ਵਿੱਚ ਪ੍ਰਸ਼ਾਸਨ ਵੱਲੋਂ ਕਿਸਾਨਾਂ ਦੀਆਂ ਸਾਰੀਆਂ ਹੀ ਮੰਗਾਂ ਮੰਨ ਲਈਆਂ ਗਈਆਂ। ਇਸ ਦੌਰਾਨ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੇ ਕਿਹਾ ਕਿ ਜਿਨ੍ਹਾਂ ਮੰਗਾਂ ਨੂੰ ਲੈ ਕੇ ਉਹਨਾਂ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ, ਉਹ ਮੰਗਾਂ ਹੁਣ ਪ੍ਰਸ਼ਾਸਨ ਵੱਲੋਂ ਮੰਨ ਲਈਆਂ ਗਈਆਂ ਹਨ। ਉਹਨਾਂ ਕਿਹਾ ਕਿ ਸਾਡੀ ਵੱਡੀ ਮੰਗ ਸੀ ਕਿ ਜੋ ਕਿਸਾਨ ਜ਼ਖਮੀ ਹੋਏ ਹਨ ਅਤੇ ਜਿਨ੍ਹਾਂ ਕਿਸਾਨਾਂ ਦੀ ਮੌਤ ਹੋਈ ਹੈ, ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ ਅਤੇ ਪ੍ਰਸ਼ਾਸਨ ਨੇ ਮੁਆਵਜ਼ੇ ਦੀ ਮੰਗ ਮੰਨ ਲਈ ਹੈ। ਦੂਜੇ ਪਾਸੇ ਉਹਨਾਂ ਕਿਹਾ ਕਿ ਦਿੱਲੀ ਜੰਮੂ ਕਟਰਾ National Highway ਤਹਿਤ ਕਿਸਾਨਾਂ ਦੀਆਂ ਧੱਕੇ ਨਾਲ ਜ਼ਮੀਨਾਂ ਐਕਵਾਇਰ ਕੀਤੀਆਂ ਜਾ ਰਹੀਆਂ ਸੀ, ਉਹ ਵੀ ਮੰਗ ਅਸੀਂ ਪ੍ਰਸ਼ਾਸਨ ਤੋਂ ਰੱਖੀ ਸੀ ਅਤੇ ਪ੍ਰਸ਼ਾਸਨ ਦਾ ਕਹਿਣਾ ਕਿ ਕਿਸੇ ਵੀ ਕਿਸਾਨ ਦੀ ਧੱਕੇ ਨਾਲ ਜ਼ਮੀਨ ਐਕਵਾਇਰ ਨਹੀਂ ਕੀਤੀ ਜਾਵੇਗੀ ਅਤੇ ਅੱਜ ਪ੍ਰਸ਼ਾਸਨ ਵੱਲੋਂ ਸਾਡੀਆਂ ਮੰਗਾਂ ਮੰਨ ਲਈਆਂ ਗਈਆਂ ਹਨ ਅਤੇ ਅਸੀਂ ਆਪਣਾ ਧਰਨਾ ਪ੍ਰਦਰਸ਼ਨ ਖਤਮ ਕਰ ਰਹੇ ਹਾਂ।
ਦੇਖੋ, ਪ੍ਰਸ਼ਾਸਨ ਨੇ ਜਿਹੜੀ ਗੱਲ ਕਹੀ, ਜਿਹੜੇ ਤਾਂ ਮਸਲੇ ਗਏ ਰਹਿ, ਉਹਨਾਂ ਦੀ ਪ੍ਰਿੰਸੀਪਲ ਸੈਕਟਰੀ, ਜਿਹੜੇ ਪ੍ਰਿੰਸੀਪਲ ਸੈਕਟਰੀ ਤੋਂ ਸੀਐਮ ਹੁੰਦੇ ਨੇ, ਨਾਲ ਦੋ ਅਧਿਕਾਰੀ ਜਿਹੜੇ ਉੱਚ ਅਧਿਕਾਰੀ ਆ, ਉਹ Meeting ਕਰ ਲੈਣਗੇ, ਜਿਹੜਾ ਉਹਨਾਂ ਨੂੰ ਲੱਗਿਆ ਜਿੱਥੇ ਸਾਡਾ ਸੀਗਾ। ਬਾਕੀ ਲਗਭਗ ਸ਼ਹੀਦਾਂ ਨੂੰ ਮੁਆਵਜ਼ਾ ਤੇ ਤਿੰਨ ਨੌਕਰੀਆਂ ਕੁਛ ਰਹਿ ਗਏ ਆ, ਕੰਪਲੀਟ ਕਰਤੀਆਂ। ਜ਼ਖਮੀਆਂ ਨੂੰ ਮੁਆਵਜ਼ਾ ਵੀ ਲਗਭਗ ਤਲਵੰਡੀ ਦਸੌਂਧਾ ਸਿੰਘ ਦੀ ਬੱਸ ਪਲਟੀ ਸੀ, ਬੱਤੀ ਜ਼ਖਮੀ ਸੀ, ਉੱਨੀਆਂ ਨੂੰ ਲਗਭਗ ਦਸ ਦਸ ਹਜ਼ਾਰ ਨਾਲ ਇੱਕ ਲੱਖ ਉੱਨੀ ਹਜ਼ਾਰ ਦਾ ਚੈੱਕ ਦਿੱਤਾ। ਸਾਢੇ ਤਿੰਨ ਗੰਭੀਰ ਸੀ, ਉਹਨਾਂ ਕਿਸੇ ਨੂੰ ਲੱਖ ਲੱਖ ਦਾ, ਕਿਸੇ ਨੂੰ ਪੰਜਾਹ ਹਜ਼ਾਰ ਦਾ। ਚੌਦਾਂ ਦਾ ਅੱਜ ਅਸੀਂ ਮੈਡੀਕਲ ਕਰਾ ਦਿੱਤਾ। ਉਹ ਕਹਿੰਦੇ ਰਿਪੋਰਟ ਆ ਲੈਣ ਦਿਓ, ਜਿੰਨਾ ਉਹਦੇ 'ਚ ਸਮੱਸਿਆ ਉਹ ਉਨੇ ਪੈਸੇ ਦੇ ਦਾਂਗੇ। ਉਹਨਾਂ ਦੀਆਂ ਪੈਨਸ਼ਨਾਂ ਵੀ ਕਹਿੰਦੇ ਅਸੀਂ ਲਵਾ ਦਿਆਂਗੇ ਜੇ ਹੈਂਡੀਕੈਪਟ ਹੋ ਗਏ, ਜਿਨ੍ਹਾਂ ਦੇ ਹੱਥ ਹੁੱਥ ਕੱਟੇ ਗਏ ਆ। ਔਰ ਇਹਦੇ ਨਾਲ ਦੀ ਨਾਲ ਬਾਕੀ ਮੁੱਦਿਆਂ ਦੇ ਉੱਤੇ ਉਹਨਾਂ ਨੇ ਜਿਵੇਂ Amritsar ਦੇ ਪ੍ਰੋਜੈਕਟ ਆ, ਤੁਸੀਂ ਸੁਣਦੇ ਦੇਖੋ, ਅਸੀਂ ਆਮ ਪਬਲਿਕ ਲਈ ਵੀ ਕੰਮ ਕਰਦੇ ਹਾਂ। ਆੜਾ ਗੋਲਡਨ ਗੇਟ ਵਾਲਾ ਵਾ, ਇਹਦਾ ਪੰਦਰਾਂ ਅਕਤੂਬਰ ਤੱਕ ਦੀ ਕੱਟ ਆਫ ਡੇਟ ਲਈ ਵੀ। ਅਸੀਂ ਕਿਹਾ ਵੀ ਤੁਸੀਂ ਸਾਨੂੰ ਕਹਿੰਦੇ ਇੱਥੇ ਪਬਲਿਕ ਰਾਹ ਦੋ ਦੋ ਸਾਲ ਹੋ ਗਏ, ਪ੍ਰੋਜੈਕਟ ਨਹੀਂ ਪੂਰੇ ਹੁੰਦੇ, ਤਾਂ ਪੰਦਰਾਂ ਅਕਤੂਬਰ ਤੇ ਬਾਕੀ ਪ੍ਰੋਜੈਕਟਾਂ ਬਾਰੇ ਕਹਿੰਦੇ ਸਾਡੇ ਕੋਲ ਕੱਲ੍ਹ ਕੱਟ ਆਫ ਡੇਟ ਲੈ ਲਿਓ ਵੀ ਕਦੋਂ ਤੱਕ ਇਹ ਕੰਪਲੀਟ ਹੋ ਜਾਣਗੇ। ਪਰਾਲੀ ਵਾਲੇ ਮੁੱਦੇ ਤੇ ਸੱਠ ਕੁ ਬੈਲਰ ਇਹਨਾਂ ਬਾਹਰੋਂ ਮੰਗਾਏ, ਡੀਸੀ ਸਾਹਿਬ ਕਹਿ ਰਹੇ ਆ, ਅਸੀਂ ਕੋਸ਼ਿਸ਼ ਕਹਿੰਦੇ ਕਰ ਰਹੇ ਹਾਂ ਵੀ ਇਹ ਸਮੱਸਿਆ ਨਾ ਆਵੇ। ਚੱਲ ਠੀਕ ਹੈ, ਵੱਡਾ ਇਸ਼ੂ ਆ ਇਹ, ਇਹ 'ਚ ਪੋਲੀਟੀਕਲ ਜ਼ਿਆਦਾ ਨੇ, ਚਲ ਇਹ ਅਗਲੀ ਗੱਲ ਹੈ। ਭਾਰਤਮਾਲਾ ਯੋਜਨਾ ਤਾਂ ਤੋਂ ਮੰਨੇ ਆ ਵੀ ਅਸੀਂ ਪੁਲਿਸ ਫੋਰਸਾਂ ਚੜ੍ਹ ਕੇ ਕਬਜ਼ੇ ਨਹੀਂ ਲੈਂਦੇ, ਅਸੀਂ ਕੈਂਪ ਲਾ ਕੇ ਤੁਹਾਡਾ ਮਸਲਾ ਸੋਲੂਸ਼ਨ ਕਰਕੇ ਫਿਰ ਇਹਦੇ ਤੇ ਕੋਈ ਕਾਰਵਾਈ ਕਰਾਂਗੇ, ਜਿਹੜਾ ਉਹਨਾਂ ਵੱਲੋਂ ਡੀਏਪੀ ਤੇ ਇਹ ਤੁਸੀਂ ਵੀ ਨੋਟ ਕਰਿਓ, ਬਕਾਇਦਾ ਵਾ ਐਕਟ ਆ ਵੀ ਹਰ ਦੁਕਾਨਦਾਰ ਲਿਖ ਕੇ ਲਾਊਗਾ ਵੀ ਡੀਏਪੀ ਕਿੰਨੀ ਆ, ਉਹਦੇ ਕੋਲ ਸਟਾਕ ਕਿੰਨਾ, ਕਾਲਾ ਬਾਜ਼ਾਰੀ ਹੁੰਦੀ ਆ। ਉਹ ਕਹਿੰਦੇ ਅਸੀਂ ਸਾਰੇ ਦੁਕਾਨਾਂ ਨੂੰ ਹੁਕਮ ਦੇ ਦਿੱਤੇ ਨੇ, ਲਾਇਸੈਂਸ ਕੈਂਸਲ ਕਰਾਂਗੇ। ਤੁਹਾਡੇ ਵੱਲੋਂ ਵੀ ਨਿਗਾਹ ਰੱਖਣੀ ਚਾਹੀਦੀ ਵੀ ਕਿਹੜੇ ਦੁਕਾਨ ਤੇ ਡੀਏਪੀ ਬਾਹਰ ਲਿਖੀ ਆ ਮਿਲਣ ਵਾਲੀ ਤਾਂ ਬਲੈਕ ਹੁੰਦੀ ਆ, ਕਿਉਂਕਿ ਡੀਏਪੀ ਕੇਂਦਰ ਘੱਟ ਕਰ ਰਿਹਾ, ਮੰਗ ਜ਼ਿਆਦਾ ਵਾ।
ਅਸੀਂ ਬਾਸਮਤੀ ਤੇ ਕਿਹਾ ਵੀ ਰੇਟ ਡਿੱਗ ਪਿਆ, ਹੁਣ ਤਾਂ ਐਕਸਪੋਰਟ ਡਿਊਟੀ ਵੀ ਨਹੀਂ ਹੈਗੀ, ਤੇ ਮੁੱਖ ਮੰਤਰੀ Punjab ਕਹਿੰਦੇ ਸੀ ਬੱਤੀ ਸੌ ਤੋਂ ਰੇਟ ਹੇਠਾਂ ਨਹੀਂ ਆਉਂਦੇਗੇ, ਤੇ ਕੱਲ ਬਾਸਮਤੀ ਤੇਈ ਚੌਵੀ ਸੌ ਨੂੰ ਵਿਕੀ ਆ ਸੁਪਰ ਫਾਈਨ ਕਿਸਮ, ਉਹਦੇ ਤੇ ਕਹਿੰਦੇ ਅਸੀਂ ਕਰਾਉਂਦੇ ਆ ਜੀ ਇਹਦੀ ਗੱਲ, ਠੀਕ ਆ। ਤੋ ਇਸ ਤਰੀਕੇ ਨਾਲ ਜਿੰਨੇ ਮੁੱਦਿਆਂ ਤੇ ਉਹ ਉਹ ਕੁਝ ਮੁੱਦੇ ਉਹਨਾਂ ਦੇ ਹੱਥ 'ਚ ਨਹੀਂ ਹੈਗੇ, ਪਰ ਜਿਹੜੇ ਉਹਨਾਂ ਦੇ ਲੈਵਲ ਦੇ ਸੀ ਉਹ ਅਸੀਂ ਕਰਾਤੇ। ਨਸ਼ਿਆਂ ਤੇ ਅਸੀਂ ਸਿੱਧਾ ਸਿੱਧਾ ਸਪਸ਼ਟ ਕਹਿਤਾ ਐਸਐਸਪੀ ਸਾਹਿਬ ਨੂੰ ਵੀ ਤੁਹਾਡਾ ਕੋਈ ਨਸ਼ਾ ਬੰਦ ਨਹੀਂ ਹੈਗਾ, ਨਾ ਨਸ਼ੇ ਵਾਲੇ ਮੁੱਦੇ ਤੇ ਅਸੀਂ ਸੰਤੁਸ਼ਟ ਹਾਂ ਤੁਹਾਡੀ ਕਾਰਵਾਈ ਤੋਂ। ਇਹ ਕੱਲਾ ਪੁਲਿਸ ਦੀ ਡਾਂਗ ਨਾਲ ਹੀ ਨਹੀਂ ਨਸ਼ੇ ਬੰਦ ਹੁੰਦੇ, ਤੁਸੀਂ ਜਿਹੜੇ ਨੌਜਵਾਨ ਨਸ਼ੇ ਪੀੜਤ ਨੇ ਉਹਨਾਂ ਦਾ ਹਸਪਤਾਲ ਤੇ ਇੰਤਜ਼ਾਮ ਕਰੋ, ਕਿਉਂਕਿ ਪ੍ਰਾਈਵੇਟ ਹਸਪਤਾਲ ਦੋ ਦੋ ਲੱਖ ਰੁਪਈਆ ਲੈ, ਮਾਪੇ ਚਾਹੁੰਦੇ ਇਲਾਜ ਕਰਾਉਣਾ, ਪਰ ਦੋ ਲੱਖ ਕਿਹੜਾ ਦੇਵੇ? ਤਾਂ ਤੁਸੀਂ ਇਲਾਜ ਦਾ ਪ੍ਰਬੰਧ ਕਰੋ ਤਾਂ ਜੋ ਬੰਦੇ ਨੂੰ ਇਲਾਜ ਕਰਾ ਕੇ ਰੁਜ਼ਗਾਰ ਦੇ ਕੇ, ਰੁਜ਼ਗਾਰ ਵੀ ਨਾਲ ਜੁੜਿਆ ਹੈ, ਨਸ਼ਾ ਬਹੁਤ ਸਾਰਾ ਸਮੱਸਿਆ ਜੁੜੀ ਆ, ਉਹ ਉਹ ਮੰਨਦੇ ਵੀ ਆ ਵੀ ਗੱਲ ਤਾਂ ਠੀਕ ਹੈ, ਬਹੁਪੱਖੀ ਆ, ਅਸੀਂ ਕੋਸ਼ਿਸ਼ ਕਰ ਰਹੇ ਹਾਂ। ਚੋਰੀਆਂ ਠੱਗੀਆਂ ਬਾਰੇ ਇਹ ਸਪਸ਼ਟ ਕਰਤਾ, Amritsar ਦਿਹਾਤੀ ਖਾਸ ਕਰਕੇ ਜ਼ਿਆਦਾ ਅਸੀਂ ਜਾਣ ਰਹੇ ਹਾਂ ਵੀ ਜਾਂ ਸਿਟੀ 'ਚ ਵੀ ਸਾਨੂੰ ਪਤਾ ਵੀ ਕੋਈ ਕੰਟਰੋਲ ਨਹੀਂ ਹੈਗਾ ਤੁਹਾਡਾ, ਤੇ ਅਸੀਂ ਚਾਹੁੰਦੇ ਹਾਂ ਵੀ ਪ੍ਰਸ਼ਾਸਨ ਇਸ ਕਿਸਮ ਦੀ ਕਾਰਵਾਈ ਕਰੇ, ਥੋੜਾ ਨਸ਼ਾ ਤੇ ਕ੍ਰਾਈਮ ਕੰਟਰੋਲ 'ਚ ਰਹੇ। ਚਲੋ ਹੁਣ ਅਸੀਂ ਉਹਨਾਂ ਨੂੰ ਸੱਦ ਕੇ ਇਹ ਸਾਰੀਆਂ ਗੱਲਾਂ ਜਿਹੜੀਆਂ ਮੈਂ ਬੋਲੀਆਂ, ਇਹ ਡੀਸੀ ਸਾਹਿਬ ਆ ਬਕਾਇਦਾ ਮੰਚ ਤੋਂ ਕਹਿਣਗੇ। ਸਾਡਾ ਇੱਕ ਤਰੀਕਾ ਜਥੇਬੰਦੀ ਸੀ ਇਕੱਲੇ ਆਪਣੇ ਲਾਗੂ।
ਯਾਨੀ ਕਿ ਫਿਲਹਾਲ ਜਿਹੜਾ Rail Roko ਅੰਦੋਲਨ ਨੂੰ ਟਾਲ ਦਿੱਤਾ ਗਿਆ।
ਹਾਂ ਹਾਂ ਫਿਲਹਾਲ ਉਹ ਅਸੀਂ ਚਾਹੁੰਦੇ ਨਹੀਂ ਸੀ, ਦੇਖੋ ਸਪਸ਼ਟ ਕਰਦੇ ਹਾਂ ਵੀ ਅਸੀਂ ਨਹੀਂ ਸੀ ਚਾਹੁੰਦੇ ਰੇਲਾਂ ਜਾਮ ਕਰੀਏ, ਅਸੀਂ ਸਪਸ਼ਟ ਕਿਹਾ ਸੀ ਵੀ ਸਾਨੂੰ ਮਜਬੂਰ ਨਾ ਕਰਿਓ। ਅਸੀਂ ਨਹੀਂ ਚਾਹਾਂਗੇ ਵੀ ਇੱਕ ਬੰਨੇ ਐਡਾ ਵੱਡਾ ਮੋਰਚਾ ਲੱਗਾ ਹੋਇਆ ਤੇ ਅੱਜ ਜਿਵੇਂ ਖੱਟੜ ਸਾਹਿਬ ਨੇ ਬਿਆਨ ਦਿੱਤਾ ਵੀ ਅਸੀਂ ਰਾਹ ਬੰਦ ਕਰਕੇ ਰਹਿਣਾ, ਉਹ ਪਹਿਲੋਂ ਰਸਤੇ ਬੰਦ ਆ, ਸਾਨੂੰ ਰੇਲ ਤੇ ਬਹਿਣਾ ਪਏ। ਜੇ ਸਾਨੂੰ ਮਜਬੂਰ ਕਰੋਗੇ ਤੇ ਰੇਲ ਤੇ ਬਹਾਂਗੇ। ਅਸੀਂ ਟੈਂਟ ਵੀ ਥੱਲੇ ਲਾਇਆ ਹੈ ਵੀ ਵੇਟ ਕਰਾਂਗੇ, ਇੰਤਜ਼ਾਰ ਕਰਾਂਗੇ, ਮੀਡੀਆ ਥਰੂ ਮੈਸੇਜ ਲੋਕਾਂ 'ਚ ਕਨਵੇ ਕਰਾਂਗੇ ਵੀ ਕੱਲ ਸਾਨੂੰ ਨਾ ਕਿਹੋ ਵੀ ਅਸੀਂ ਰੇਲਾਂ ਜਾਮ ਕਰਦੇ ਆਦੇ।
ਹੁਣ ਡੀਸੀ ਇੱਥੇ ਖੁਦ ਪਹੁੰਚ ਰਹੇ?
ਹਾਂ, ਡੀਸੀ ਸਾਹਿਬ ਤਾਂ ਆਏ ਹੋਏ ਦੋ ਘੰਟੇ ਹੋ ਗਏ, ਦੋ ਘੰਟੇ ਉਹਨਾਂ ਨਾਲ Meeting ਚੱਲੀ ਆ, ਉਹ ਸਾਡੀ Meeting ਦਾ ਵੇਟ ਕਰ ਰਹੇ ਸੀ ਵੀ Meeting ਕਰਕੇ ਸਾਨੂੰ ਦੱਸ ਦਿਓ, ਅਸੀਂ ਆ ਕੇ ਇੱਥੋਂ ਸਪਸ਼ਟ ਕਰ ਜਾਂਦੇ ਹਾਂ। ਤਾਂ ਜਦੋਂ ਉਹ ਪ੍ਰਪੋਜ਼ਲ ਬੋਲ ਦੇਣਗੇ ਫਿਰ ਪੱਕੀ ਹੋ ਜਾਊਗੀ। ਕੁਛ ਉਹ ਨੌਕਰੀਆਂ ਦੇ ਲੈ ਕੇ ਆਏ ਨੇ ਐਲਾਨ, ਕੁਝ ਚੈੱਕਸ ਲੈ ਕੇ ਆਏ ਨੇ, ਉਹ ਤੁਹਾਡੇ ਸਾਹਮਣੇ ਅਸੀਂ ਪ੍ਰੈਸ ਦੇ ਸਾਹਮਣੇ ਤੁਹਾਡੇ ਸਾਹਮਣੇ ਕਰਾਂਗੇ।
ਠੀਕ।
ਐਕਚੁਅਲੀ ਇਹਨਾਂ ਦੇ ਕੋਈ ਲੌਂਗ ਪੈਂਡਿੰਗ ਜਿਹੜੇ ਕੁਝ ਕੇਸਿਸ ਸੀਗੇ, ਜਿਹੜੇ ਕਿ ਸ਼ੰਭੂ ਬਾਰਡਰ ਦੇ ਵਿੱਚ ਕੁਝ ਕਿਸਾਨਾਂ ਨੇ ਪਾਰਟਿਸਿਪੇਟ ਕੀਤਾ ਸੀਗਾ, ਉਹਨਾਂ ਨੂੰ ਨੌਕਰੀ, ਕੁਛਾਂ ਨੂੰ ਨੌਕਰੀ ਤੇ ਕੁਛਾਂ ਨੂੰ ਮੁਆਵਜ਼ਾ ਨਹੀਂ ਮਿਲਿਆ ਸੀਗਾ। ਉਹ ਚੀਜ਼ ਅਸੀਂ ਸੌਰਟ ਆਊਟ ਕਰਾ ਦਿੱਤੀ ਹੈਗੀ ਹੈ। ਪਲੱਸ ਇਹਨਾਂ ਦੀ ਹੋਰ ਵੀ ਕੁਝ ਮੰਗਾਂ ਸੀਗੀਆਂ, ਜਿੱਦਾਂ ਕਿ ਬਾਸਮਤੀ ਦੀ ਜਿਹੜੀ ਪ੍ਰਾਈਸ ਹੈਗੀ ਆ, ਉਹ ਉਹ ਉਹਨਾਂ ਨੂੰ ਸਹੀ ਦਾਮ ਨਹੀਂ ਮਿਲ ਰਿਹਾ ਹੈਗਾ ਹੈ, ਜਾਂ ਜਿਹੜੇ ਭਾਰਤਮਾਲਾ ਵਾਲੇ ਪ੍ਰੋਜੈਕਟਸ ਨੇ, ਉਹ ਉਹ ਕੁਝ ਡਿਲੇ ਹੈਗੀ ਹੈ ਤੇ ਕੁਝ ਇਹਨਾਂ ਨੂੰ ਰੇਟਸ ਦੇ ਨਾਲ ਵੀ ਸਹਿਮਤੀ ਨਹੀਂ ਹੈਗੀ ਹੈ ਭਾਰਤਮਾਲਾ ਪ੍ਰੋਜੈਕਟਸ ਦੇ ਵਿੱਚ। ਤੇ ਕੁਝ ਜਿਹੜੇ ਸਾਡੇ ਜ਼ਿਲ੍ਹੇ ਦੇ ਵਿੱਚ, Amritsar ਜ਼ਿਲ੍ਹੇ ਦੇ ਵਿੱਚ ਜਿਹੜੇ ਕੁਝ ਸੜਕਾਂ ਹੈਗੀਆਂ, ਉਹ ਕੁਝ ਚਿਰ ਤੋਂ ਪੈਂਡਿੰਗ ਜਾ ਰਹੀਆਂ ਹੈਗੀਆਂ, ਐਨ ਐਚ ਏ ਆਈ ਦੇ ਖਾਤੇ 'ਚ ਬੋਲਦੀਆਂ ਨੇ। ਸੋ ਇਹ ਕਾਫੀ ਚੀਜ਼ਾਂ। ਇੱਕ ਇਹਨਾਂ ਦੀ ਬੱਸ ਜਿਹੜੀ ਸੀਗੀ ਇੱਕ ਪਿੰਡ ਦੀ, ਉਹ ਜਦੋਂ ਵਾਪਸ ਪਰਤ ਰਹੀ ਸੀਗੀ ਅੰਦੋਲਨ ਤੋਂ, ਉਦੋਂ ਉਹਦਾ ਐਕਸੀਡੈਂਟ ਹੋ ਗਿਆ ਸੀਗਾ ਤੇ ਕੁਝ ਲੋਕ ਕਾਫੀ ਜ਼ਖਮੀ ਹੋ ਗਏ ਸੀਗੇ, ਉਹਨਾਂ ਦੀ ਮਾਲੀ ਮਦਦ ਲਈ ਇਹਨਾਂ ਦੀ ਕੁਝ ਡਿਮਾਂਡ ਸੀਗੀਆਂ। ਸੋ ਅਸੀਂ ਲਗਭਗ ਤੁਸੀਂ ਦੇਖਿਆ ਹੀ ਹੈਗਾ, ਅਸੀਂ ਰਿਜ਼ੋਲਵ ਕਰਾ ਦਿੱਤੀ ਹੈ। ਖਾਸ ਕਰਕੇ ਅਸੀਂ ਸਟਬਲ ਬਰਨਿੰਗ ਤੇ ਇਹਨਾਂ ਨੂੰ ਇਨਕਰੇਜ ਕੀਤਾ ਹੈ ਕਿ ਇਹ ਜਿਹੜੀ ਪਰਾਲੀ ਹੈ ਨਾ ਸਾੜਨ। ਉਹਦੇ ਲਈ ਅਸੀਂ ਜਿਹੜੇ ਸੌ ਛੋਟੇ ਕਿਸਾਨ ਹੈਗੇ ਢਾਈ ਏਕੜ ਤੋਂ ਘੱਟ ਵਾਲੇ, ਉਹਨਾਂ ਨੂੰ Amritsar ਜ਼ਿਲ੍ਹੇ ਦੇ ਵਿੱਚ ਅਸੀਂ ਆਪ ਆਪਣੀ ਐਗਰੀਕਲਚਰ ਡਿਪਾਰਟਮੈਂਟ ਦੇ ਨਾਲ ਮਿਲ ਕੇ ਉਹਨਾਂ ਦੀ ਪਰਾਲੀ ਦੀ ਸਾਂਭ ਸੰਭਾਲ ਕਰ ਰਹੇ ਹਾਂ। ਤੇ ਅਸੀਂ ਇਹਨਾਂ ਨੂੰ ਅੱਜ ਹੈਲਪਲਾਈਨ ਨੰਬਰ ਵੀ ਸਾਰੇ ਨੋਟ ਕਰਾਏ ਹੈ ਕਿ ਜੇ ਇਹਨਾਂ ਨੂੰ ਮਸ਼ੀਨ ਦੀ ਲੋੜ ਹੈ, ਉਹ ਜ਼ਰੂਰ ਸਾਨੂੰ ਫੋਨ ਕਰਨ। ਤੋਂ ਤੁਸੀਂ ਦੇਖਿਆ ਹੀ ਹੋਣਾ ਹੈ, ਹੁਣ ਤੱਕ ਜਿੰਨੇ ਵੀ ਹੈਲਪਲਾਈਨ ਨੰਬਰ ਤੇ ਸਾਨੂੰ ਕਾਲ ਆਏ ਹੈ, ਅਸੀਂ ਉਹਨਾਂ ਨੂੰ ਮਸ਼ੀਨਾਂ ਪ੍ਰੋਵਾਈਡ ਕਰਾ ਰਹੇ ਹੈਗੇ ਹਾਂ।
ਮੈਮ, ਹੁਣ ਧਰਨੇ ਦਾ ਕੀ ਬਣਿਆ ਜੀ?
ਇਹ ਚੱਕਿਆ ਜਾਏਗਾ ਜੀ,
ਤੇ ਧਰਨਾ ਉੱਠਿਆ ਨਹੀਂ ਹਾਲੇ?
ਮੈਮ, ਕਿੰਨੀਆਂ ਮੰਗਾਂ ਹੈਗੀਆਂ ਸੀ ਉਹਨਾਂ?
ਚੱਕਿਆ ਚੱਕਿਆ ਜਾਏਗਾ ਜੀ, ਤੁਸੀਂ ਦੇਖ ਲਿਓ। ਹਾਂਜੀ
ਇਹ ਚੈੱਕ ਵੀ ਵੰਡੇ ਗਏ, ਕਿੰਨੀਆਂ ਨੌਕਰੀਆਂ
ਕਿੰਨੇ ਚੈੱਕ
ਕਿੰਨੇ ਚੈੱਕ ਦਿੱਤੇ
ਵੰਡੀਆਂ ਗਈਆਂ?
ਵੰਡੇ ਗਏ ਤੇ
ਤੇ ਕਿੰਨੀਆਂ
ਜੀ।
ਨੌਕਰੀਆਂ ਕਿੰਨੀਆਂ ਮਿਲੀਆਂ?
ਨੌਕਰੀਆਂ ਦਿੱਤੀਆਂ?
ਨੌਕਰੀਆਂ ਜਿਹੜੀਆਂ ਸੀਗੀਆਂ ਉਹ ਤਿੰਨ ਸੀਗੀਆਂ ਜਿਹੜੀ ਪੈਂਡਿੰਗ ਸੀਗੀਆਂ, ਤੇ ਜਿਹੜੇ ਮੈਂ ਦੱਸਿਆ ਸੀਗਾ Compensation ਦੇ ਕੇਸ ਸੀਗੇ ਉਹ ਦੋ ਸੀਗੇ, ਉਹ ਉਹਨਾਂ ਨੂੰ ਚੈੱਕ ਦੇ ਦਿੱਤੇ ਗਏ ਸੀਗੇ।
ਨੌਕਰੀਆਂ ਕਿੰਨੀਆਂ?
ਤੇ ਜਿਹੜੇ ਕੋਈ ਅਸੀਂ ਮਾਲੀ ਸਹਾਇਤਾ ਕੀਤੀ ਹੈ ਹਮਦਰਦੀ ਰੱਖਦੇ ਹੋਏ, ਜਿਨ੍ਹਾਂ ਦੀ ਐਂਪਿਊਟੇਸ਼ਨ ਵਗੈਰਾ ਜਾਂ ਜ਼ਿਆਦਾ ਹੀ ਉਹਨਾਂ ਦੀ ਜ਼ਖਮੀ ਹਾਲਤ ਸੀਗੀ, ਉਹਨਾਂ ਨੂੰ ਅਸੀਂ ਚਾਰ ਲੋਕਾਂ ਨੂੰ ਅੱਜ ਮਾਲੀ ਸਹਾਇਤਾ ਜਿਹੜੀ ਹੈ ਦਿੱਤੀ ਹੈਗੀ ਹੈ। ਤੇ ਇੱਕ ਜਿਹੜੇ ਜਣੇ ਦਾ ਇਲਾਜ ਵੀ ਚੱਲਦਾ, ਅਸੀਂ ਆਪ ਆਫਰ ਵੀ ਇਹ ਕੀਤੀ ਹੈਗੀ ਕਿ ਅੱਜ ਕੱਲ੍ਹ ਉਹ ਪ੍ਰੋਸਥੈਟਿਕ ਲਿੰਬਸ ਆਉਂਦੇ ਹੈ, ਕਿਸੇ ਨੂੰ ਲੋੜ ਨਹੀਂ ਹੈਗੀ ਕਿ ਉਹ ਐਂਪਿਊਟੇਸ਼ਨ ਨਾਲ ਜਿਉਣ ਆਪਣੀ ਜ਼ਿੰਦਗੀ, ਉਹ ਵਧੀਆ ਆਪਣੀ ਜ਼ਿੰਦਗੀ ਜਿਹੜੀ ਹੈ ਬਤੀਤ ਕਰ ਸਕਦੇ। ਸੋ ਅਸੀਂ ਰੈੱਡ ਕਰਾਸ ਰਾਹੀਂ ਉਹਨਾਂ ਨੂੰ ਪ੍ਰੋਸਥੈਟਿਕ ਲਿੰਬਸ ਦੇ ਵਿੱਚ ਹੈਲਪ ਕਰਾਵਾਂਗੇ ਨਾਲ।
ਮੈਮ, ਇੱਕ ਤੁਹਾਡੇ ਵੱਲੋਂ ਅਪੀਲ ਕੀਤੀ ਗਈ ਆ ਕਿ ਕਿਸਾਨਾਂ ਦੀ ਮਹੀਨੇ ਬਾਅਦ Meeting ਹੋਣੀ ਚਾਹੀਦੀ ਹੈ, ਜਿਹੜੀ ਇਹਨਾਂ ਦੀ ਮੰਗਾਂ ਹੋਣਗੀਆਂ ਉਹ ਜਲਦੀ ਪੂਰੀਆਂ ਹੋ ਜਾਣ, ਧਰਨੇ ਪ੍ਰਦਰਸ਼ਨ ਨਾ ਕਰਨੇ ਪੈਣ।
ਜੀ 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 ਮੈਨੂੰ ਲੱਗਦਾ ਹੈ ਕਿ ਇਹ ਬਿਹਤਰ ਇੱਕ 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 ਜਿਹੜੀ ਗੱਲਬਾਤ ਹੈ ਉਹ ਮੰਥਲੀ ਸਾਡੀ ਜੇ ਹੋ ਜਾਂਦੀ ਹੈ ਤਾਂ ਇਹ ਵਧੀਆ ਗੱਲ ਹੈ, because ਕੁਝ ਕੁਝ ਲੋਕਲ ਇਸ਼ੂਜ਼ ਹਮੇਸ਼ਾ ਜਿਹੜੇ ਰਹਿਣ ਦੇ ਰਹਿੰਦੇ ਹੁੰਦੇ ਹੈ ਉਹ ਸਾਡੇ ਧਿਆਨ 'ਚ ਆਉਂਦੇ ਰਹਿਣਗੇ ਤੇ ਕੋਈ ਪੈਂਡੈਂਸੀ ਨਾ ਸਾਡੇ ਵੱਲ ਹੋਊਗੀ, ਨਾ ਇਹਨਾਂ ਨੂੰ ਇੱਦਾਂ ਕੋਈ ਫੀਲਿੰਗ ਆਏਗੀ ਕਿ ਇਹਨਾਂ ਦੀ ਇਹ ਚੀਜ਼ਾਂ ਪੈਂਡਿੰਗ ਰਹਿ ਗਈਆਂ। ਤਾਂ ਮੇਰੇ ਹਿਸਾਬ ਨਾਲ ਇਹ ਜਿਹੜੀ ਮੰਥਲੀ Meeting ਹੈ ਬਹੁਤ ਵਧੀਆ ਇੱਕ ਚੀਜ਼ ਹੈ, ਜਿਹੜੀ ਕਿ ਇਹ ਜੇ ਹੋ ਜਾਵੇ ਸਾਰਿਆਂ ਦੀ ਭਲਾਈ ਹੋਵੇਗੀ। ਇੱਕ ਮੈਂ ਗੱਲ ਹੋਰ ਦੱਸਣਾ ਚਾਹੁੰਦੀ ਹਾਂ, ਡੀ ਏ ਪੀ ਵਾਲਾ ਬਹੁਤ ਹੀ ਇੱਕ ਇੰਪੋਰਟੈਂਟ ਮੁੱਦਾ ਹੈਗਾ। ਸਾਡਾ ਕੰਟਰੋਲ ਰੂਮ ਜ਼ਿਲ੍ਹੇ ਦੇ ਵਿੱਚ ਬਣਿਆ ਹੋਇਆ ਹੈ ਤੇ ਜੇਕਰ ਕਿਸੇ ਨੂੰ ਵੀ ਕੋਈ ਕੰਪਲੇਂਟ ਹੈ, ਤੁਸੀਂ ਕੰਟਰੋਲ ਰੂਮ 'ਚ ਉਹ ਕੰਪਲੇਂਟ ਦਰਜ ਕਰਾ ਸਕਦੇ ਹੋ। ਅਸੀਂ ਡੀ ਪੀ ਆਰ ਓ ਰਾਹੀਂ ਸਾਰੇ ਨੰਬਰ ਜਿਹੜੇ ਹੈ ਦੇ ਚੁੱਕੇ ਹੈ ਤੇ ਲਾਜ਼ਮੀ ਕੀਤਾ ਗਿਆ ਹੈਗਾ ਸਾਡੇ ਜ਼ਿਲ੍ਹੇ ਦੇ ਵਿੱਚ ਕਿ ਹਰੇਕ ਦੁਕਾਨ ਦੇ ਉੱਤੇ ਇਹ ਡਿਸਪਲੇ ਕੀਤਾ ਜਾਵੇਗਾ ਕਿ ਕਿੰਨੀ ਮਾਤਰਾ ਦੇ ਵਿੱਚ ਉੱਥੇ ਡੀ ਏ ਪੀ, ਯੂਰੀਆ ਵਗੈਰਾ ਹੈਗੀ।
ਠੀਕ ਹੈ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ Subscribe ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।